ਪਹਿਲੇ ਦਿਨ ਤੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ, ਪੂਰੀ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਉਹ ਪਾਰਟੀ ਹੈ ਜਿਹੜੀ ਰਾਜਨੀਤੀ ਕਰਨ ਨਹੀਂ ਆਈ, ਰਾਜਨੀਤੀ ਨੂੰ ਬਦਲਣ ਆਈ ਹੈ। ਜਿਨ੍ਹਾਂ ਦੀ ਸੋਚ ਹੈ ਬੱਚਿਆਂ ਨੂੰ ਐਜੂਕੇਸ਼ਨ, ਰੁਜ਼ਗਾਰ, ਸਿਹਤ ਸੇਵਾਵਾਂ। ਸੋ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੇ ਕੋਈ ਪੰਜਾਬ ਦਾ ਵਿਕਾਸ ਕਰ ਸਕਦਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦਾ ਤੇ ਆਮ ਆਦਮੀ ਪਾਰਟੀ ਹੈ। ਸੋ ਅੱਜ ਦੀ ਜਿੱਤ ਜਿਹੜੀ ਹੈ ਕਲੀਅਰ ਹੈ। ਦੋ ਹਜ਼ਾਰ ਸਤਾਈ 'ਚ ਵੀ ਇਸੇ ਤਰ੍ਹਾਂ ਹੀ ਉਹ ਅੱਗੇ ਬਾਨਵੇਂ ਦਿੱਤੀਆਂ ਸੀ ਲੋਕਾਂ ਨੇ, ਪ੍ਰਮਾਤਮਾ ਦੀ ਕਿਰਪਾ ਰਹੂਗੀ, ਬਾਨਵੇਂ ਤੋਂ ਵੱਧ ਲੈ ਕੇ ਜਾਵਾਂਗੇ। ਆਸ ਹੈ ਸੌ ਪਲੱਸ ਸੀਟਾਂ ਜਿਹੜੀਆਂ।
ਅਕਾਲੀ ਦਲ ਨੂੰ ਮੁਕਾਬਲੇ 'ਚ ਨਹੀਂ ਮੰਨਦੇ ਸੀ ਕੁਝ ਦਿਨ ਪਹਿਲਾਂ, ਮਤਲਬ ਉਹਨਾਂ ਤਾਂ ਇਹਨਾਂ ਨਾਲ ਮਜ਼ਾਕ ਤਾਂ ਕੀਤਾ ਜਾਂਦਾ ਸੀ, ਕਹਿੰਦੇ ਇਹ ਤਾਂ ਇਹਨਾਂ ਤਾਂ ਐਵੇਂ ਖੇਚਲ ਹੀ ਹੈ ਜਿਹੜੀ ਕਰ ਰਹੇ ਨੇ।
ਨਹੀਂ, ਅੱਜ ਵੀ ਮਜ਼ਾਕ ਵਾਲੀ ਗੱਲ ਨਹੀਂ ਨਹੀਂ ਮੈਂ ਕਹਿੰਦਾ, ਪਰ ਮੈਂ ਇਹ ਕਹਿੰਦਾ ਕਿ ਤਰਨ ਤਾਰਨ ਜਿੱਥੇ ਅਕਾਲੀ ਦਲ ਸ਼੍ਰੋਮਣੀ ਦੇ ਜਿਹੜੇ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਕਹਿੰਦੇ ਸੀ ਬਹੁਤ ਵੱਡੀ ਜਿੱਤ ਹੋਊਗੀ, ਕਿੱਥੇ ਗਈ ਉਹ ਜਿੱਤ? ਕਿਉਂਕਿ ਕਾਂਗਰਸ ਕਹਿੰਦੀ ਸੀ ਸਾਡੀ ਜਿੱਤ ਹੋਊਗੀ, ਹੋਰ ਵੀ ਜਿਹੜੇ ਕਹਿੰਦੇ ਸੀ ਸਾਡੀ ਜਿੱਤ ਹੋਊਗੀ। ਪਰ ਮੈਂ ਧੰਨਵਾਦੀ ਹਾਂ ਤਰਨ ਤਾਰਨ ਦੇ ਲੋਕਾਂ ਦਾ ਜਿਨ੍ਹਾਂ ਨੇ ਕੰਮਾਂ ਨੂੰ ਚੁਣਿਆ, ਜਿਨ੍ਹਾਂ ਨੇ ਚੁਣਿਆ ਕਿ ਜਿਹੜੇ ਵਿਕਾਸ ਦੇ ਕੰਮਾਂ ਲਈ ਜੇ ਕੋਈ ਕੰਮ ਕਰਾ ਸਕਦੀ ਆਮ ਆਦਮੀ ਪਾਰਟੀ ਕਰਾ ਸਕਦੀ ਹੈ, ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਦੇ ਸਿੰਬਲ ਝਾੜੂ ਨੂੰ ਚੁਣਿਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਚੁਣਿਆ। ਕਿਉਂਕਿ ਪਹਿਲੇ ਦਿਨ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਕਹਿ ਕਹਿ ਰਿਹਾ ਕਹਿੰਦੇ ਆ ਰਹੇ ਸੀਗੇ ਉੱਥੇ ਕਿ ਜੇ ਆਮ ਆਦਮੀ ਪਾਰਟੀ ਚੁਣੋਗੇ ਪੜ੍ਹਾਈ 'ਚ ਮਿਲੂਗੀ, ਦੂਜੇ ਚੁਣੋਗੇ ਲੜਾਈ ਮਿਲੂਗੀ। ਲੋਕਾਂ ਨੇ ਪੜ੍ਹਾਈ ਨੂੰ ਚੁਣਿਆ, ਵਿਕਾਸ ਨੂੰ ਚੁਣਿਆ ਤੇ ਲੋਕਾਂ ਦਾ ਮੈਂ ਦਿਲੋਂ ਧੰਨਵਾਦੀ।
ਮੁੰਡਿਆ ਸਾਹਿਬ, ਇੱਕ ਸੈਕਿੰਡ, ਇੱਕ ਸਵਾਲ ਇਹ ਵੀ ਹੈ ਕਿ ਜਿੱਥੇ ਇੱਕ ਪਾਸੇ ਇੱਕ ਪਾਰਟੀ ਨੂੰ ਕਿਹਾ ਜਾਂਦਾ ਸੀ ਕਿ ਡਾਇਨਾਸੌਰ ਆ ਸਕਦੇ ਨੇ, ਇਹ ਨਹੀਂ ਆ ਸਕਦੀ, ਇੱਕ ਟੱਕੀ ਤਕੜੀ ਲੜਾਈ ਜਿਹੜੀ ਆ ਉਹ ਪਹਿਲੇ ਕਈ ਰਾਊਂਡ ਤੱਕ ਦਿੰਦੀ ਆਈ ਹੈ।
ਨਹੀਂ ਆਏ ਆਏ ਭਾਜੀ, ਉਹ
ਲੱਗਦਾ ਸਤਾਈ 'ਚ ਡਾਇਨਾਸੌਰ ਵੀ ਆਣਗੇ।
ਡਾਇਨਾਸੌਰ ਕਿਆ ਪਤਾ ਨਹੀਂ ਅਕਾਲੀ ਆਣਗੇ ਫਿਰ?
ਭਾਜੀ ਨਾ ਡਾਇਨਾਸੌਰ ਆਉਣਗੇ ਨਾ ਇਹ ਆਉਣਗੇ, ਤੁਹਾਡੇ ਸਾਹਮਣੇ ਹੀ ਆ। ਦੋ ਹਜ਼ਾਰ ਸਤਾਈ ਦਾ ਰਿਜ਼ਲਟ ਦੇਖ ਲਿਓ। ਜੋ ਲੋਕਾਂ ਲੋਕ ਇੱਕ ਵਾਰ ਜਿਹਨੂੰ ਨਕਾਰ ਦੇਣ ਦੁਬਾਰਾ ਨਹੀਂ ਅਪਣਾਉਂਦੇ। ਸੋ ਡਾਇਨਾਸੌਰ ਵੀ ਨਹੀਂ ਆਉਣਗੇ, ਇਹ ਵੀ ਨਹੀਂ ਆਉਣ ਲੱਗੇ। ਸੋ ਜ਼ਰੂਰ ਦਬਕੇ ਨਾਲ ਜਾਂ ਕੁਛ ਤਰੀਕੇ ਨਾਲ ਤਰਨ ਤਾਰਨ ਦੇ ਲੋਕਾਂ ਨੂੰ ਕੁਝ ਪਿੰਡਾਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਤਿੰਨ ਰੋਡ ਦੇ ਵਿੱਚ ਅੱਗੇ ਕੀਤਾ ਗਿਆ, ਇਹ ਤੁਹਾਡੇ ਨਾਲ ਵਾਅਦਾ ਹੈ, ਪਰਮਾਤਮਾ ਦੀ ਕਿਰਪਾ, ਡਾਇਨਾਸੌਰ ਵੀ ਨਹੀਂ ਆਉਣ ਦਿੰਦੇ ਤੇ ਇਹ ਵੀ ਆਉਣ ਇਹ ਵੀ ਨਹੀਂ ਆਉਣਗੇ।
ਨਹੀਂ ਪੰਥ।
ਠੀਕ ਹੈ ਸਰ, ਇੱਕ ਮਿੰਟ, ਇੱਕ ਮਿੰਟ ਅਲੱਗ ਤੋਂ ਤਾਂ ਕੈਬਨਿਟ ਮੰਤਰੀ।
ਠੀਕ ਹੈ, ਓਕੇ ਓਕੇ ਓਕੇ।